ਕੱਲੀ ਭਗਵੰਤ ਮਾਨ ਨੂੰ ਬੇਨਤੀ ਹੈ, ਅਗਲੀ ਚੇਅਰਮੈਨ ਦਾ ਪਿਓ ਦਾ ਬਲਾ ਬਲਾ ਬਲਾ। ਟੈਕਸਲਾ ਟੀਵੀ, ਟਿੰਗ ਟੋਂਗ ਟਿੰਗ ਟੋਂਗ, black and white, ਟਿੰਗ ਟੋਂਗ। मुझे जमाना आ गया वो पुराना याद, जब घर में हुआ करता था खिड़की वाला Taxila black and white T V. आ गया फिर से टैक्सला टीवी वापस, टैक्सला टीवी फिर से आ गया वापस। ਯੈਸ, ਸੋ ਇਹ ਬੰਦੇ ਨੂੰ ਬੜਾ ਸ਼ੌਂਕ ਹੈ ਬਲੈਕ ਐਂਡ ਵਾਈਟ ਟੀਵੀ ਨੂੰ, ਇੰਨਾ ਕੁ ਸ਼ੌਂਕ ਹੈ ਧਮਕੀਆਂ ਦੇਣ ਦਾ। ਜਦੋਂ ਪੰਨੂ ਹੈ ਜੁੱਤੇ ਵਾਲੀ ਪਾਲਿਸ਼ ਲਾ ਕੇ ਆ ਕੇ ਤੇ ਸਾਰੇ ਪੰਜਾਬ ਨੂੰ ਧਮਕੀਆਂ ਦਿੰਦਾ, ਪੂਰੇ ਹਿੰਦੁਸਤਾਨ ਨੂੰ। ਹੁਣ ਮਜੀਠੀਏ ਨੂੰ ਦੇਖ ਲਓ ਤੁਸੀਂ, Taxila T V black and white, ਸਰੇਆਮ ਡਰੱਗ ਵੇਚਿਆ ਤੂੰ, ਸਰੇਆਮ ਤੂੰ ਪੁੱਠੇ ਕੰਮ ਕੀਤੇ ਆਪਣੇ ਰਾਜ 'ਚ, ਸਰੇਆਮ ਗੰਦ ਪਾਇਆ, ਲੁੱਟਿਆ ਪੰਜਾਬ ਨੂੰ। ਕਿਸ ਮੂੰਹ ਨਾਲ ਤੂੰ ਭਗਵੰਤ ਮਾਨ ਨੂੰ ਚੈਲੰਜ ਕਰ ਰਿਹਾ? ਸਰੇਆਮ ਤੇਰੇ ਉਹ ਜੀ ਜਾ ਜੀ ਹੈ ਨਾ, ਤੇਰੇ ਉਹ ਜੀ ਜਾ ਜੀ ਦੁੱਖ ਬੀਰ ਬਾਦਲ, ਤੇਰੀ ਭੈਣ ਦਾ ਹੱਸ ਬੈਂਡ, ਜਿਹਨੇ ਕਦੇ ਹੱਸ ਕੇ ਬੈਂਡ ਲੱਗਦਾ ਨਹੀਂ ਵਜਾਇਆ ਹੋਣਾ। ਬਸ ਦੁੱਖ ਵੀਰ ਬਾਦਲ, ਦੁੱਖ ਹੀ ਦੁੱਖ ਦਿੱਤੇ ਪੰਜਾਬ ਨੂੰ, ਬੇਪਨਾਹ ਦੁੱਖ ਦਿੱਤੇ। ਤੇ ਤੂੰ ਇਲਜ਼ਾਮ ਲਾ ਰਿਹਾ ਆਪ ਦੀ ਸਰਕਾਰ ਤੇ, ਕਦੀ ਭਗਵੰਤ ਮਾਨ ਤੇ, ਕਦੀ ਕੇਜਰੀਵਾਲ ਤੇ। ਉਹ ਮਰ ਜੋ, ਡੁੱਬ ਕੇ ਮਰ ਜੋ, ਸਾਰੇ ਪੰਜਾਬ ਨੂੰ ਪਤਾ ਤੁਸੀਂ ਖੋਖਲਾ ਕਰਤਾ ਪੰਜਾਬ ਨੂੰ। ਕਿਸ ਕਿਸ ਮੂੰਹ ਨਾਲ ਤੁਸੀਂ ਆ ਜਾਂਦੇ ਹੋ ਯਾਰ ਕੈਮਰੇ ਦੇ ਸਾਹਮਣੇ? ਸਾਡੀਆਂ ਲੱਤਾਂ ਕਰ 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 ਬਿਜਲੀ ਵਰਗੂ ਕੰਬਦੀਆਂ ਕਾਹਤੋਂ ਨਹੀਂ? ਗੱਲਾਂ ਕਰਦਾ ਭਗਵੰਤ ਮਾਨ ਲੱਤਾਂ ਤੇ ਖੜ ਜਾ, ਉਹ ਲੱਤਾਂ ਤੇ ਖੜਾ ਹੀ ਆ। ਉਹ ਕਿਹੜਾ ਬੰਦਾ ਭਗਵੰਤ ਮਾਨ ਲੂਲਾ ਲੰਗੜਾ ਜਿਹੜਾ ਫੋੜੀ ਨਾਲ ਤੁਰ ਕੇ ਆਉਂਦਾ? ਉਹ ਬੰਦਾ ਲੱਤਾਂ ਤੇ ਖੜ ਕੇ ਇਲੈਕਸ਼ਨ ਲੜ ਕੇ ਸੀਐਮ ਬਣਿਆ। ਤੂੰ ਵਾਰ-ਵਾਰ ਲੱਤਾਂ ਦਾ ਜ਼ਿਕਰ। ਉਹ ਬਾਜਵਾ ਦੇਖ ਲਓ, ਉਹ ਕਿਹੜਾ ਜਾਨਵਰ ਹੈ ਜੀ ਤੁਹਾਨੂੰ ਪਤਾ ਹੀ ਹੈ, ਜਿਹੜਾ ਚੌਂਕੜੀ ਮਾਰ ਕੇ ਬਹਿੰਦਾ। ਇਹ ਭਗਵੰਤ ਮਾਨ ਸੀਟ ਦੇ ਮੂਹਰੇ ਆਏ ਬਹਿ ਜਾਂਦਾ। ਭਾਈ ਭਗਵੰਤ ਮਾਨ ਦੇ ਪਿਓਰ ਸ਼ੁੱਧ ਅਸਲੀ ਗੋਡੇ ਆ, ਚੱਲਦੇ ਆ ਹਲੇ। ਹੁਣ ਬਾਜਵਾ ਤੂੰ ਗੋਡੇ ਪਵਾਲੇ ਦੂਜੇ, ਹੁਣ ਤੇਰੇ ਗੋਡੇ ਮੁੜਦੇ ਨਹੀਂ ਚੌਂਕੜੀ ਮਾਰਨ ਵਾਸਤੇ, ਅਸੀਂ ਕੀ ਕਰੀਏ? ਗੁਰਦੁਆਰੇ ਜਾ ਕੇ ਤੂੰ ਫੱਟੇ ਤੇ ਬੈਂਚ ਤੇ ਬਹਿਣਾ, ਥੱਲੇ ਤੇਥੋਂ ਬਹਿ ਨਹੀਂ ਹੁੰਦਾ, ਅਸੀਂ ਕੀ ਕਰੀਏ? ਹੁਣ ਤੇਰੇ ਸਰੀਰ ਦੇ ਅੰਗ ਬਾਜਵਾ ਕੰਮ ਕਰਨ ਨੂੰ ਬੰਦ ਹੋ ਗਏ। ਉਹ ਬਾਜਵਾ ਅੰਕਲ ਹੋ ਗਏ ਨਾ ਬੰਦ, ਤੂੰ ਰਿਟਾਇਰ ਹੋ ਗਿਆ, ਹੁਣ ਤੇਰੇ ਆਰਗਨ ਫੇਲ ਹੋ ਗਏ ਆ, ਤੇ ਦੂਜਿਆਂ ਦੇ ਆਰਗਨਾਂ ਤੇ ਅਟੈਕ ਕਾਹਤੋਂ ਕਰੀ ਜਾਂਦਾ? ਕਿਸੇ ਦੇ ਗੋਡੇ ਨਹੀਂ ਮੁੜਦੇ। ਆ black and white T V Taxila ਕਹਿੰਦਾ ਉਹ ਲੱਤਾਂ ਤੇ, ਹਾਏ ਮੇਰਿਆ ਰੱਬਾ, ਤੁਸੀਂ ਤਾਂ ਉਹਦੇ ਪੂਰੇ ਸਰੀਰ ਦੇ ਅੰਗਾਂ ਦੇ ਹੀ ਮਗਰ ਪੈ ਗਏ ਹੋ। ਆ ਥੋੜੀ ਦੇਰ ਨੂੰ ਦੁੱਖ ਵੀਰ ਬਾਦਲ ਆ ਕੇ ਮਾਨ ਸਾਹਿਬ ਦੇ ਡੇਲਿਆਂ ਦੇ ਮਗਰ ਪੈ ਜਾਊਗਾ ਵੀ ਭਗਵੰਤ ਮਾਨ ਸਟੇਜ ਤੇ ਬੋਲ ਕੇ ਡੇਲੇ ਬੋਲ ਕੇ ਵੀ ਕੱਢਦੇ ਜੀ ਡੇਲੇ। ਹੁਣ ਤੂੰ ਡੇਲਿਆਂ ਤੇ ਵੀ ਅਟੈਕ ਕਰਦੇ ਉਹਦੇ, ਕਹਿ ਦੋ ਵੀ ਭਗਵੰਤ ਦਾ ਦੇਖਣਾ ਹੀ ਨਹੀਂ ਜੀ, ਭਗਵੰਤ ਜੀ ਅੰਨਾ ਹੈ। ਸ਼ਰਮ ਆਣੀ ਚਾਹੀਦੀ ਤੁਹਾਨੂੰ, ਸ਼ਰਮ। ਵੈਸੇ ਇੱਕ ਗੱਲ ਹੈ, ਇੱਕ ਗੱਲ ਮੰਨਣ ਵਾਲੀ ਹੈ ਭਗਵੰਤ ਮਾਨ ਦੀ ਵੀ ਉਹ ਬੰਦਾ ਸਟੇਜ ਤੇ ਜਦੋਂ ਸਪੀਚ ਕਰਦਾ ਨਾ, ਤੁਹਾਡੀਆਂ ਜੜ੍ਹਾਂ ਹਿਲਾ ਕੇ ਰੱਖਤੀਆਂ ਉਹਨੇ। ਤੁਸੀਂ ਜਿਹੜਾ ਇੰਨਾ ਥਰ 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 ਬੌਂਦਲੇ ਫਿਰਦੇ ਹੋ ਨਾ, ਕੰਧਾਂ 'ਚ ਵੱਜੀ ਜਾਂਦੇ ਹੋ, ਉਹ ਦੁੱਖ ਵੀਰ ਵੀਰ ਬਾਦਲ ਬਾਰ-ਬਾਰ ਟੈਕਸਲਾ ਟੀਵੀ ਦੇ ਮੂਹਰੇ ਜਾ ਕੇ ਵੱਜਦਾ, ਬਾਰ-ਬਾਰ ਦੁੱਖ ਵੀਰ ਬਾਦਲ ਭੱਜਦਾ ਟੈਕਸਲਾ ਟੀਵੀ ਦੇ ਮੂਹਰੇ ਸਕਰੀਨ 'ਚ ਵੱਜਦਾ। ਵਿਚਾਰਾ ਫਿਰ ਮਜੀਠੀਆ ਕਹਿੰਦਾ ਮੇਰੀ ਵਾਰ-ਵਾਰ ਸਕਰੀਨ ਤੇ ਮੂੰਹ ਤੇ ਵੱਜੀਆਂ ਨੇ, ਉਹ ਖਿੜਕੀਆਂ ਹੀ ਬੰਦ ਕਰ ਲੈਂਦਾ ਇਦਾਂ ਕਰਕੇ ਵੀ ਜੀਜਾ ਵਾਰ-ਵਾਰ ਆਂਦਾ ਸਾਲੇ 'ਚ ਵੱਜੀ ਜਾਂਦਾ। ਤੁਹਾਨੂੰ ਉਸ ਬੰਦੇ ਨੇ ਹਿਲਾ ਕੇ ਰੱਖਤਾ, ਉਹਦੀਆਂ ਸਪੀਚਾਂ ਨੇ। ਤੁਹਾਨੂੰ ਅੱਜ ਤੱਕ ਪੰਜਾਬ 'ਚ ਟੱਕਰਿਆ ਨਹੀਂ ਸੀ ਕੋਈ ਜਿਹੜਾ ਸਟੇਜ ਤੇ ਤੁਹਾਡੇ ਬਰਖਲਾਫ ਤੁਹਾਡੇ ਚਿੱਠੇ ਖੋਲ ਸਕੇ। ਦਮ ਆ ਬੰਦੇ 'ਚ ਤਾਂ ਤੁਹਾਡੇ ਚਿੱਠੇ ਖੁੱਲ ਰਹੇ ਆ, ਤੇ ਹੁਣ ਤੁਹਾਨੂੰ ਚ ਨੂੰ ਨੇ ਲੜ ਰਹੇ ਆ। ਤਾਂ ਅਸੀਂ ਕੀ ਕਰੀਏ? ਜਾ ਕੇ ਡਾਕਟਰ ਕੋਲ ਜਾਓ, ਆਪਣੇ ਚ ਨੂੰ ਨਿਆਂ ਦਾ ਜਾ ਕੇ ਉੱਥੇ ਇਲਾਜ ਕਰਾਓ। ਅਸੀਂ ਤਾਂ ਕੁਛ ਨਹੀਂ ਨਾ ਕਰ ਸਕਦੇ। ਸੱਚ ਤਾਂ ਸੱਚ ਹੁੰਦਾ, ਪਰ ਕਹਿੰਦੇ ਸੱਚ ਕੜਵਾ ਬੜਾ ਹੁੰਦਾ, ਤੇ ਸੱਚ ਨੂੰ ਸੁਣਨ ਦੀ ਹਿੰਮਤ ਵੀ ਬੜੇ ਘੱਟ ਹੀ ਲੋਕਾਂ 'ਚ ਹੁੰਦੀ ਹੈ, ਕਿਉਂਕਿ ਲੋਕਾਂ ਨੂੰ ਸੱਚ ਸੁਣਨਾ ਬਿਲਕੁਲ ਪਸੰਦ ਨਹੀਂ ਹੁੰਦਾ। ਪਰ ਇਸ ਵਾਰ ਪੰਜਾਬ ਦੇ ਲੋਕ ਸੱਚ ਨੂੰ ਡਾਈਜੈਸਟ ਕਰ ਰਹੇ ਆ, ਸੁਣ ਰਹੇ ਆ, ਇੰਜੋਏ ਕਰ ਰਹੇ, ਐਂਟਰਟੇਨਡ ਕਰ ਰਹੇ ਆ ਜਦੋਂ ਮਾਨ ਸਾਹਿਬ ਸਟੇਜ ਤੇ ਸਪੀਚ ਦੇ ਰਹੇ ਆ, ਕਿਉਂਕਿ ਸੱਚ ਬੜਾ ਹੀ ਭਿਅੰਕਰ ਸੱਚ ਆ ਜੋ ਪੰਜਾਬੀਆਂ ਦੇ ਸਾਹਮਣੇ ਆਇਆ। ਤੁਹਾਡਾ ਕਾਲਾ ਚਿੱਠਾ, ਬੜੇ ਸਾਲ ਤੁਸੀਂ ਰਾਜ ਕਰਕੇ ਪੰਜਾਬ ਨੂੰ ਖਾ ਲਿਆ। ਹੁਣ ਤੁਸੀਂ ਇੱਧਰ ਨੂੰ ਭੱਜ ਲਓ, ਉੱਧਰ ਨੂੰ ਭੱਜ ਲਓ, ਸਾਲਾ ਜੀਜੇ 'ਚ ਵੱਜੇ, ਜੀਜਾ ਸਾਲੇ 'ਚ ਵੱਜੇ, ਤੁਹਾਡੀ ਵਾਰੀ ਨਹੀਂ ਆਉਣੀ। ਤੁਸੀਂ ਸਿਰਫ ਸਪੋਰਟ ਕੀਤਾ ਆਪਣੇ ਹੀ ਪਰਿਵਾਰ ਦੇ ਬੰਦਿਆਂ ਨੂੰ, ਜੀਜਾ, ਸਾਲਾ, ਭਾਈ, ਭੈਣ, ਫਲਾਨਾ, ਢੀਂਗੜਾ, ਪਿੱਤਲ ਦਾ ਭਾਂਡਾ, ਲੋਹੇ ਦਾ ਭਾਂਡਾ, ਆਪਦੇ ਭਾਂਡੇ ਤੁਸੀਂ ਖੜਕਾਈ ਗਏ ਹੋ। ਕਿਸੇ ਨੂੰ ਮੌਕਾ ਦਿੱਤਾ? ਪੰਜਾਬ ਦੀਆਂ ਧੀਆਂ ਵਾਸਤੇ, ਕੁੜੀਆਂ ਵਾਸਤੇ ਕੀ ਕੀਤਾ? ਨਥਿੰਗ। ਤੁਹਾਡੇ ਰਾਜ ਦੇ ਵਿੱਚ ਕਿੰਨੀਆਂ ਪ੍ਰਾਪਰਟੀਆਂ ਤੇ ਕਬਜ਼ੇ ਹੋਏ? ਮੇਰੀ ਪ੍ਰਾਪਰਟੀ ਤੇ ਕਬਜ਼ਾ ਹੋਇਆ। ਕਾਂਗਰਸ ਦੇ ਰਾਜ ਵਿੱਚ ਕਿੰਨੇ ਪ੍ਰਾਪਰਟੀਆਂ ਤੇ ਕਬਜ਼ੇ ਹੋਏ? ਭਗਵੰਤ ਮਾਨ ਦੇ ਰਾਜ ਦੇ ਵਿੱਚ ਜਿਹੜੇ ਕਬਜ਼ੇ ਵਾਲੀਆਂ ਪ੍ਰਾਪਰਟੀਆਂ ਸੀ, ਸੁਣਿਆ ਉਹ ਵੀ ਛੁੱਟ ਰਹੀਆਂ ਹੁਣ। ਦੁੱਖ ਵੀਰ ਬਾਦਲ ਨਾ ਦਿੰਦਾ ਐਨੇ ਦੁੱਖ ਸਾਨੂੰ ਤਾਂ ਅੱਜ ਅਸੀਂ ਕਿਉਂ ਬੋਲਦੇ ਤੇਰੇ ਬਾਰੇ? ਸੋਚ, ਅਸੀਂ ਜਮਾ ਨਹੀਂ ਬੋਲਣਾ ਸੀ। ਮੈਂ ਤਾਂ ਡਰ ਗਈ, ਮੈਂ ਡਰ ਗਈ, ਪਲੀਜ਼ ਮੁਝੇ ਮਤ ਕੁਛ ਕਰਨਾ, ਮੈਂ ਡਰ ਗਈ। ਡਰਦਾ ਤਾਂ ਉਹ ਹੁੰਦਾ ਜਿਹੜਾ ਬੰਦਾ ਖੁਦ ਗੁਨੇਗਾਰ ਹੁੰਦਾ। ਡਰਦਾ ਤਾਂ ਉਹ ਹੁੰਦਾ ਜਿਹੜਾ ਖੁਦ ਡੋਡੇ ਭੁੱਕੀ ਨਸ਼ਾ ਵੇਚਦਾ ਹੁੰਦਾ। ਡਰਦਾ ਤਾਂ ਉਹ ਬੰਦਾ ਹੁੰਦਾ ਜਿਹੜਾ ਖੁਦ ਲੁੱਚੇ ਤੇ ਪੁੱਠੇ ਗੰਦੇ ਕੰਮ ਕਰਦਾ। ਜਿਹੜਾ ਬੰਦਾ ਦਸਾਂ ਨਹੁੰ ਦੀ ਕਿਰਤ ਕਰਕੇ ਖਾਂਦਾ ਹੈ, ਯਾਦ ਰੱਖਿਓ, ਕਦੇ ਨਹੀਂ ਡਰਦਾ। ਤੁਸੀਂ ਸਾਰਿਆਂ ਨੇ ਮੈਨੂੰ ਡਰਾਉਣ ਦੀ ਕੋਸ਼ਿਸ਼ ਕੀਤੀ, ਮੇਰੇ ਤੇ ਗੰਦੇ ਗੰਦੇ ਭੱਦੇ ਇਲਜ਼ਾਮ ਲਾਏ, ਆਪਣੇ ਆਹ ਕੁਝ ਜਾਲੀ ਖਾਲਿਸਤਾਨੀਆਂ ਨੇ ਆਪਣੇ ਬੰਦੇ ਮਗਰ ਪਾਏ, ਜਿਹਨੂੰ ਟੈਕਸਟ ਮੈਸੇਜ ਕਰੋ, ਗੰਦੀਆਂ ਗੰਦੀਆਂ ਗੱਲਾਂ ਲਿਖੋ, ਸ਼ਾਇਦ ਇਹਦੀ ਕੌਨਫੀਡੈਂਸ ਟੁੱਟ ਜੇ, ਔਰਤ ਹੈ ਨਾ, ਸ਼ਾਇਦ ਡਰ ਜੇ, ਔਰਤ ਹੈ ਨਾ, ਸ਼ਾਇਦ ਉਹਨੂੰ ਆਪਣੀ ਹੋਵੇ ਕਿ ਹਾਂ ਮੇਰੀ ਇੱਜ਼ਤ ਦੀ ਧੱਜੀਆਂ ਉਡਾਤੀਆਂ, ਮੈਂ ਨਹੀਂ ਆਣਾ ਟਿਕਟੋਕ ਤੇ, ਔਰਤ ਹੈ ਨਾ। ਔਰਤ ਨੂੰ ਬਦਨਾਮ ਕਰਨਾ, ਉਹਨੂੰ ਤੰਗ ਪਰੇਸ਼ਾਨ ਕਰਨਾ, ਉਹਨੂੰ ਮੈਂਟਲੀ ਤੌਰ ਤੇ ਤੋੜ ਕੇ ਸੁੱਟ ਦੇਣਾ, ਮਰਦ ਸੋਚਦੇ ਬੜਾ ਸੌਖਾ ਹੈ, ਔਰਤ ਹੈ ਨਾ। ਨਾ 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 ਨਾ, ਕਾਲੀ ਚੰਡੀ ਦੁਰਗਾ ਵੀ ਔਰਤ ਹੀ ਸੀ, ਖੂਬ ਲੜੀ ਮਰਦਾਨੀ, ਉਹ ਤੋਂ ਝਾਂਸੀ ਕੀ ਰਾਣੀ ਥੀ। ਪੰਜ ਫੁੱਟ ਇੱਕ ਇੰਚ ਦੀ ਹਾਈਟ ਵਾਲੀ ਝਾਂਸੀ ਦੀ ਰਾਣੀ ਨੇ ਨੱਕ 'ਚ ਦਮ ਕਰਤਾ ਸੀ ਗੋਰਿਆਂ ਦੇ। ਯਾਦ ਰੱਖਿਓ ਗੱਲਾਂ।
ਸੋ ਔਰਤ ਨੂੰ ਇੰਨਾ ਕਮਜ਼ੋਰ ਨਾ ਸਮਝੋ। ਇਹ ਅੱਜ ਦੀ ਭਾਰਤੀਆਂ ਨਾਰੀਆਂ ਪਹਿਲੇ ਵਾਲੀ ਨਹੀਂ ਰਹਿ ਗਈਆਂ ਵੀ ਘੁੰਡ ਕੱਢ ਲਿਆ ਤੇ ਬੰਦੇ ਦੇ ਛਿੱਤਰ ਖਾ ਲਏ। ਬੰਦਾ ਇੱਕ ਮਾਰਦਾ, ਉਹ ਮੂਹਰੋਂ ਦਸ ਮਾਰਦੀਆਂ। ਇਹੀ ਰੂਲ ਹੋਣਾ ਚਾਹੀਦਾ, respect, give and take. So Taxila Black and White T V, please ਤੂੰ ਆਪਣਾ ਬਾਂਸਾ ਮੂੰਹ ਬੰਦ ਕਰ ਐਂਡ ਕੋਲਗੇਟ ਕਰਕੇ ਆਇਆ ਕਰ। ਐਂਡ ਦੁੱਖ ਬੀਰ ਬਾਦਲ, ਤੂੰ ਤਾਂ ਦੁੱਖਾਂ ਦਾ ਭੰਡਾਰ ਹੈ। ਵੈਸੇ ਵੀ ਪਤਾ ਲੱਗਿਆ ਤੈਨੂੰ ਹੈਮਰੋਇਡਸ ਹੋ ਗਏ ਆ। ਆ ਕੀ ਕਹਿੰਦੇ ਤੁਸੀਂ ਉਹਨੂੰ ਹੈਮਰੋਇਡਸ ਨੂੰ ਪੰਜਾਬੀ? ਬਵਾਸਿਰ। ਤਾਂ ਤੂੰ ਡਾਈਪਰ ਲਾ ਕੇ ਆਇਆ ਕਰ, ਕਿਉਂਕਿ ਬਵਾਸਿਰ ਦੇ ਫੋੜੇ ਬੜੇ ਭੈੜੇ ਹੁੰਦੇ ਆ ਤੇ ਜਦੋਂ ਚੋਂ ਖੂਨ ਰਿਸਦਾ, ਸਾਰੀ ਪਤਲੂਨ ਗਿੱਲੀ ਹੋ ਜਾਂਦੀ ਹੈ। ਲੋਕ ਦੇਖਣਗੇ ਐਵੇਂ ਬੈਠੇਗਾ ਕੁਰਸੀ ਤੇ, ਤੇ ਪਤੰਦਰਾ ਜੇ ਕੁਰਸੀ ਹਾਰਡ ਹੋਈ ਫੇਰ ਛਿੱਕਾ ਮਾਰ ਕੇ ਉੱਠੇਗਾ। ਡਾਈਪਰ ਲਾ ਕੇ ਆਇਆ ਕਰੋ। ਤੁਹਾਡਾ ਇਸ ਤੋਂ ਵੀ ਜ਼ਿਆਦਾ ਹਲੇ ਹਾਲ ਮਾੜਾ ਹੋਣ ਵਾਲਾ। ਜਿਵੇਂ ਜਿਵੇਂ ਤੁਸੀਂ ਆਪਣੇ ਮੂੰਹ ਖੋਲਦੇ ਜਾਓਗੇ, ਟੁੱਟੇ ਛਿੱਤਰਾਂ ਵਾਂਗੂ ਵੱਧਦੇ ਜਾਓਗੇ, ਤੁਹਾਡੇ ਖਿਲਾਫ ਓਨੇ ਜ਼ਿਆਦਾ ਓਨੇ ਜ਼ਿਆਦਾ ਲੋਕ ਉੱਭਰਦੇ ਜਾਣਗੇ। ਇਹ ਨੋਟ ਰੱਖਿਓ, ਕਿਉਂਕਿ ਆਪ ਦੀ ਸਰਕਾਰ ਨੇ ਤੁਹਾਨੂੰ ਇੰਨਾ ਹਿਲਾਤਾ, ਇੰਨਾ ਹਿਲਾਤਾ, ਤੁਸੀਂ ਪਾਗਲ ਕੁੱਤੇ ਵਾਂਗੂ ਭੱਜੇ ਫਿਰਦੇ ਹੋ ਮੈਦਾਨ 'ਚ। ਮਜੀਠੀਆ ਉਧਰ ਖੜ ਕੇ ਸੁਖਬੀਰ ਬਾਦਲ ਸਟੇਜ ਤੇ, ਉਹ ਸੁਖਬੀਰ ਬਾਦਲ ਦੇ ਘਰ ਵਾਲੀ, ਉਹ ਸੁਖਬੀਰ ਬਾਦਲ ਦੇ ਘਰ ਵਾਲੀ ਕੀ ਉਹ ਦੁੱਖ ਸਿਮਰਨ ਨਾਮ ਉਹਦਾ, ਦੇਖਿਆ? ਮੰਨਦੇ ਹੋ ਨਾ ਆਮ ਸਰਕਾਰ ਨੂੰ, ਆਮ ਆਦਮੀ ਪਾਰਟੀ ਨੂੰ? ਕਿੱਦਾਂ ਭਾਜੜਾਂ ਪਾਈਆਂ ਤੁਹਾਡੀ, ਭੱਜੇ ਹੀ ਫਿਰਦੇ ਹੋ, ਭੱਜੇ ਹੀ ਫਿਰਦੇ ਹੋ, ਭੱਜੇ ਹੀ ਫਿਰਦੇ ਹੋ। ਬਸ ਭੱਜੋ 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 ਭੱਜੋ, ਰੁੱਤ ਭੱਜਣੇ ਦੀ ਆਈ ਹੈ।